ਕਰਨਾ ਕੁਛ, ਹਰ ਇੱਕ ਲਾਰਾ ਲੱਪਾ ਸਰਕਾਰ ਨੇ ਟਾਈਮ ਟਾਈਮ ਪੁਰਾਣੀ ਸਕੀ- ਪੈਨਸ਼ਨ ਸਕੀਮ ਬਹਾਲ ਕਰਨ ਦਾ ਵਾਅਦਾ ਕੀਤਾ ਸੀ। ਬੀਬੀਆਂ ਨੂੰ ਇੱਕ ਇੱਕ ਹਜ਼ਾਰ ਰੁਪਇਆ ਦੇਣ ਦਾ ਵਾਅਦਾ ਕੀਤਾ ਸੀ। ਕਿਸਾਨ ਤੇ ਮਜ਼ਦੂਰਾਂ ਨੂੰ ਇਹਨਾਂ ਨੇ ਐਮਐਸਪੀ ਦੇਣ ਦਾ ਵਾਅਦਾ ਕੀਤਾ ਸੀ। ਸਾਥੀਓ, ਮਹਿੰਗਾਈ ਦੀ ਗੱਲ ਕਰੀਏ, ਵੱਧ ਚੁੱਕੀ ਏ। ਬੇਰੁਜ਼ਗਾਰੀ ਵੱਧ ਚੁੱਕੀ ਏ। ਨਸ਼ੇ ਦਾ ਗੱਲ ਕਰੀਏ, ਨਸ਼ੇ ਤੇ ਸਰਕਾਰ ਕਾਮ ਰੋਕਣ ਵਿੱਚ ਕਾਮਯਾਬ ਨਹੀਂ ਹੋ ਸਕੀ। ਕਿਹੜਾ ਕਾ ਵੇਖੋ, ਜਿਹੜਾ ਪੱਖ ਲੈ ਲਓ, ਕਿਸੇ ਪਾਸੇ ਵੀ ਝਾਤੀ ਮਾਰ ਲਓ, ਹਰ ਫਰੰਟ ਤੇ।
ਔਰ ਜਿਹੜੇ ਸਾਢੇ ਪੰਜ ਸਾਲ ਦੇ ਬਕਾਏ ਨੇ, ਜੋ ਡੀਏ ਦੇ ਬਕਾਏ ਨੇ, ਉਹਨਾਂ ਬਕਾਇਆਂ ਨੂੰ ਰਿਲੀਜ਼ ਕਰਾਂਗੇ ਔਰ ਜਿਹੜਾ ਵੀ ਤੁਹਾਡਾ ਡੀਏ ਦਾ ਹੋਰ ਬਕਾਇਆ, ਉਹ ਨਗਦ ਦੇ ਕੇ ਸੈਂਟਰ ਨਾਲ ਲਿੰਕ ਕਰਾਂਗੇ। ਸੋ ਦੋਸਤੋ, ਜਿੱਥੇ ਲੋਕਾਂ ਦੇ ਨਾਲ ਕੀਤਾ ਵਾਅਦਾ ਭਗਵੰਤ ਮਾਨ ਸਰਕਾਰ ਨੇ ਅਜੇ ਤੱਕ ਕੋਈ ਪੂਰਾ ਨਹੀਂ ਕੀਤਾ, ਉੱਥੇ ਪੰਜਾਬ ਦੇ ਸੱਤ ਲੱਖ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਨਾਲ ਕੀਤੇ ਵਾਅਦਾ ਕੋਈ ਪੂਰਾ ਨਹੀਂ ਕੀਤਾ। ਇਸ ਕਰਕੇ ਸੋ ਦੋਸਤੋ, ਸਾਰੇ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਦੇ ਵਿੱਚ ਸਾਂਝੇ ਫਰੰਟ ਵੱਲੋਂ ਇਹ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ ਹੈ। ਜਿਹੜੀ ਸਰਕਾਰ ਕਹਿੰਦੀ ਸੀ ਕਿ ਮੈਂ ਪੰਜਾਬ ਦੇ ਵਿੱਚੋਂ ਨਸ਼ੇ ਦਾ ਖਾਤਮਾ ਕਰ ਦਿਆਂਗਾ, ਤੁਸੀਂ ਦੇਖ ਲਓ ਪਿੰਡਾਂ ਦੇ ਵਿੱਚ ਜਾ ਕੇ ਅਜੇ ਵੀ ਮਾਵਾਂ ਰੂੜੀਆਂ ਤੋਂ ਪੁੱਤ ਲੱਭਦੀਆਂ ਫਿਰਦੀਆਂ ਨੇਗੀਆਂ। ਨਸ਼ੇ ਦੇ ਨਸ਼ੇ ਦੇ ਦੌਰ ਦੇ ਵਿੱਚ ਜਿਨ੍ਹਾਂ ਸਾਡੇ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਆਪਣੀਆਂ ਡਿਗਰੀਆਂ ਸੀਗੀਆਂ, ਰੁਜ਼ਗਾਰ ਦੇ ਵਾਸਤੇ ਉਹ ਆਪਣੀਆਂ ਡਿਗਰੀਆਂ ਲੈ ਕੇ ਘੁੰਮਦੇ ਸੀ, ਅੱਜ ਉਹਨਾਂ ਦੇ ਹੱਥਾਂ ਦੇ।
ਪਰ ਆਗੂ ਦਾ ਕੰਮ ਇਹ ਹੁੰਦਾ ਵੀ ਕਿਸੇ ਨੂੰ ਵੀ ਵਿਪਤਾ ਪੈ ਗਈ, ਜੇ ਅਸੀਂ ਕਰਦੇ ਹਾਂ ਗੱਲ ਵੀ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ ਦਾ ਸਿਧਾਂਤ ਅਪਣਾਉਣ ਵਾਲੀ ਗੱਲ ਕਰਦੇ ਹਾਂ ਆਪਾਂ ਸਾਰੀ, ਮੈਂ ਵੀ ਵਿੱਚੇ ਹੋਣਾ, ਵੀ ਕਿਸੇ ਨੂੰ ਕੋਈ ਵਿਪਤਾ ਪੈ ਗਈ ਉਹਦਾ ਸਾਥ ਦੇਣਾ। ਨੌਵੇਂ।
ਹੈ। ਭਗਵੰਤ ਮਾਨ ਆ ਜਾਵੇ, ਕੈਪਟਨ ਆ ਜਾਵੇ, ਚੰਨੀ ਆ ਜਾਵੇ, ਬਾਦਲ ਆ ਜਾਵੇ, ਇਹਨਾਂ ਦੀਆਂ ਨੀਤੀਆਂ ਦਾ ਕੋਈ ਅੰਤਰ ਨਹੀਂ। ਜਿਨ੍ਹਾਂ ਨੀਤੀਆਂ ਤੋਂ ਸਤਾਏ ਹੋਏ ਕਿਸਾਨ ਨੇ, ਮਜ਼ਦੂਰ ਨੇ, ਨੌਜਵਾਨ ਨੇ, ਵਿਦਿਆਰਥੀ ਨੇ, ਸਾਡੀਆਂ ਭੈਣਾਂ ਨੇ, ਉਹਨਾਂ ਨੀਤੀਆਂ ਤੋਂ ਹੀ ਤੁਸੀਂ ਸਤਾਏ ਹੋਏ ਹੋ। ਉਹਨਾਂ ਨੀਤੀਆਂ ਕਰਕੇ ਤੁਹਾਡੇ ਅਦਾਰਿਆਂ ਦਾ ਉਜਾੜਾ ਹੋ ਰਿਹਾ। ਉਹਨਾਂ ਨੀਤੀਆਂ ਕਰਕੇ ਹੀ ਜਿਹੜੀਆਂ ਥੋੜੀਆਂ ਬਹੁਤੀਆਂ ਸੁੱਖ ਸਹੂਲਤਾਂ, ਮਾੜੀ ਮੋਟੀ ਰਾਹਤ ਲੋਕਾਂ ਨੂੰ, ਗਰੀਬ ਲੋਕਾਂ ਨੂੰ ਮਿਲਦੀ ਸੀਗੀ, ਉਹ ਸਾਰੀਆਂ ਖੋਹੀਆਂ ਜਾ ਰਹੀਆਂ। ਅੱਜ ਲੋਕਾਂ ਤੋਂ ਵਿੱਦਿਆ ਖੋਹੀ ਜਾ ਰਹੀ ਹੈ, ਲੋਕਾਂ ਤੋਂ ਇਲਾਜ ਖੋਹਿਆ ਜਾ ਰਿਹਾ ਹੈ, ਕਿਸਾਨੀ ਨੂੰ ਕਿਸਾਨੀ ਦੇ ਖੇਤਰ ਤੋਂ ਬਾਹਰ ਕੱਢਿਆ ਜਾ ਰਿਹਾ ਹੈ, ਮਜ਼ਦੂਰ ਦਿਹਾੜੀ ਦੇ ਲਈ ਚੌਂਕਾਂ 'ਚ ਰੋਂਦਾ ਫਿਰਦਾ ਹੈ, ਧੀਆਂ ਦੀ ਕੋਈ ਇੱਜ਼ਤ ਨਹੀਂ ਹੋ ਰਹੀ ਹੈ। ਮੈਂ ਸਮਝਦਾ ਕੋਈ ਵਰਗ ਐਸਾ ਨਹੀਂ ਥੱਲੇ ਦਾ ਜਿਹੜਾ ਅੱਜ ਦੁਖੀ ਨਾ ਹੋਵੇ ਇਹਨਾਂ ਨੀਤੀਆਂ ਤੋਂ। ਇਸ ਕਰਕੇ ਆਉਣ ਵਾਲੇ ਸਮੇਂ ਦੇ ਅੰਦਰ ਇਕੱਲੇ ਮੁਲਾਜ਼ਮ ਤੇ ਪੈਨਸ਼ਨ ਨਹੀਂ, ਸਮੁੱਚੇ ਕਿਰਤੀ ਲੋਕਾਂ ਨੂੰ ਜਿਹੜੇ ਵੱਖ-ਵੱਖ ਵਰਗਾਂ ਦੇ ਅੰਦਰ ਪਿੜਾਂ ਦੇ ਵਿੱਚ ਨੇ, ਸੰਘਰਸ਼ਾਂ ਦੇ ਮੈਦਾਨ ਦੇ ਵਿੱਚ ਨੇ, ਉਹਨਾਂ ਨਾਲ ਸਾਨੂੰ ਮੋਢੇ ਨਾਲ ਮੋਢਾ ਜੋੜਨ ਦੀ ਲੋੜ ਹੈ, ਇਕੱਠੇ ਹੋਣ ਦੀ ਲੋੜ ਹੈ, ਤਾਂ ਜੋ ਇਹਨਾਂ ਨੀਤੀਆਂ ਦਾ ਮੁਕਾਬਲਾ ਅਸੀਂ ਬੱਝਵੇਂ ਰੂਪ ਦੇ ਵਿੱਚ ਸਾਰੇ ਇਕੱਠੇ ਹੋ ਕੇ ਦੇ ਸਕੀਏ। ਇਹ ਠੀਕ ਹੈ, ਸਾਡੀਆਂ ਕੁਝ ਆਰਥਿਕ ਮੰਗਾਂ ਹੋਣਗੀਆਂ, ਨਾਲ ਸਾਡੇ ਅਦਾਰਿਆਂ ਦੀ ਬਚਾਉਣ ਦੀ ਗੱਲ ਹੈ, ਪਰ ਸਾਡੀ ਨਿਗਾਹ ਉਹਨਾਂ ਧੀਆਂ ਭੈਣਾਂ ਵੱਲ ਵੀ ਹੋਣੀ ਚਾਹੀਦੀ ਹੈ ਜਿਹੜੇ ਆਪਣੇ ਇਲਾਜ ਕਰਾਉਣ ਵਾਸਤੇ, ਆਪਣੇ ਬੱਚੇ ਨੂੰ ਪੜ੍ਹਾਉਣ ਵਾਸਤੇ ਆਪਣੇ ਜਿਸਮ ਤੱਕ ਉਹਨਾਂ ਨੂੰ ਵੇਚਣੇ ਪੈ ਰਹੇ ਨੇ ਇਸ ਹਾਲਾਤ ਦੇ ਅੰਦਰ, ਇਸ ਸਮਾਜ ਦੇ ਅੰਦਰ। ਇਸ ਕਰਕੇ ਜਦੋਂ ਤਰਾਸਦੀ ਇਹੋ ਜਿਹੀ ਹੋਵੇ, ਜਦੋਂ ਲੋਕ ਤਰਾਹ ਤਰਾਹ ਕਰਦੇ ਹੋਣ, ਤਾਂ ਲਾਜ਼ਮੀ ਤੌਰ ਤੇ ਸਾਨੂੰ ਲੰਬੀ ਸੋਚ ਰੱਖ ਕੇ ਆਪਣੀਆਂ ਰਾਜਨੀਤਿਕ ਇਹਦਾ ਆਰਥਿਕ ਮੰਗਾਂ ਤੋਂ ਉੱਪਰ ਉੱਠ ਕੇ ਰਾਜਨੀਤਿਕ ਤੌਰ ਤੇ ਵੀ ਸੋਚੀਏ। ਇਹ ਉਦੋਂ ਤੱਕ ਜਦੋਂ ਤੱਕ ਇਸ ਨਿਜ਼ਾਮ ਦੇ ਵਿੱਚੋਂ ਇਹ ਲਟੇਰੂ ਜਮਾਤ ਨੂੰ ਅਸੀਂ ਬਾਹਰ ਨਹੀਂ ਕਰ ਦਿੰਦੇ, ਉਦੋਂ ਤੱਕ ਜਦੋਂ ਤੱਕ ਭਗਤ ਸਿੰਘ ਦੇ ਸੁਪਨਿਆਂ ਦਾ ਸਮਾਜ ਸਿਰਜਣ ਦੀ ਅਸੀਂ ਗੱਲ ਨਹੀਂ ਕਰਦੇ, ਜਦੋਂ ਤੱਕ ਉਹਨਾਂ ਦੇ ਸੁਪਨਿਆਂ ਨੂੰ ਸਿਰਜਣ ਵਾਸਤੇ ਲੋਕਾਂ ਦੀ ਲਾਮਬੰਦੀ ਨਹੀਂ ਕਰਦੇ।